Punjab ਚ ਲੱਭਿਆ ਛੋਟਾ ਬਨਾਰਸ, ਜਿੱਥੇ ਵਗਦੀ ਉਲਟੀ ਗੰਗਾ, ਗੁਰੂ ਰਵਿਦਾਸ ਜੀ ਦੀ ਚਮਤਕਾਰੀ ਚੱਕੀ ਤੇ ਅਨਾਜ ਤੋਲਣ ਵਾਲੇ ਬੱਟੇ ਵੀ ਮੌਜੂਦ। Punjab ਦਾ ਇਹ ਪਿੰਡ ਬਣਿਆ ਨੌਵਾਂ ਅਜੂਬਾ। ਜਿਹੜੀ ਗੰਗਾ ਆ ਜੀ, ਉਹ ਪੁੱਠੀ ਕਹਿੰਦੇ ਜਿਹੜੀ ਗੰਗਾ ਇੱਥੇ ਬਹਿੰਦੀ ਆ ਜੀ, ਕਿਹੜੇ ਪਾਸੇ ਬਹਿੰਦੀ ਆ?
ਹਾਂ, ਪੁੱਠੀ ਚੱਲਦੀ ਆ ਜੀ ਉਹ।
ਲਹਿੰਦੇ ਤੋਂ ਚੜ੍ਹਦੇ ਪਾਸੇ। ਉੱਥੇ ਜਾ ਕੇ ਤੁਸੀਂ ਵੀ ਆਪ ਉੱਥੇ ਦੇਖੋ ਵੀ ਕਿੱਧਰ ਨੂੰ ਜਾਂਦੀ ਹੈ।
ਤੇ ਬੱਟੇ ਵੀ ਦੱਸੋ ਜੀ ਉਹਨਾਂ ਦੇ ਪਏ ਹੋਏ ਉਸ ਸਮੇਂ ਦੇ।
ਆ ਖੁਰਾਲਗੜ੍ਹ ਪਏ ਆ ਜੀ ਬੱਟੇ ਉਹ, ਹਾਂ, ਜਿਹਦੇ ਨਾਲ ਅਨਾਜ ਤੋਲਿਆ ਸੀ ਉਹਨਾਂ ਨੇ, ਮਹਾਰਾਜ ਜੀ ਨੇ ਉਸ ਵੇਲੇ। ਇੱਥੇ ਇੱਕ ਚੱਕੀ ਆ ਜਿਹਨੂੰ ਉਹਨਾਂ ਨੇ ਆਪਣੀ ਅਲੌਕਿਕ ਸ਼ਕਤੀ ਨਾਲ ਚਲਾਇਆ।
ਕਾਫੀ ਪੁਰਾਣੀਆਂ ਚੀਜ਼ਾਂ ਪਈਆਂ ਹੋਈਆਂ ਜੀ ਗੁਰੂ ਜੀ ਦੀਆਂ ਨਾ ਜੀ।
ਬਹੁਤ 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 ਕੁਝ ਤੁਹਾਨੂੰ ਪੁਰਾਣਾ ਮਿਲੂਗਾ ਉੱਥੇ। ਤੇ ਸਾਰਾ ਪਹਾੜੀ ਏਰੀਆ, ਬੀਦ ਏਰੀਆ ਕਹਿੰਦੇ ਆ ਇਹਨੂੰ।
ਇਹਦਾ ਨਾਮ ਅਜੂਬੇ ਦਾ ਗੁਰੂ ਰਵਿਦਾਸ ਜੀ ਦੇ ਨਾਂ ਤੇ ਹੋਊਗਾ।
ਹਾਂ, ਰਵਿਦਾਸ ਮਹਾਰਾਜ, ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਇਹ।
ਇਸ ਜਗ੍ਹਾ ਬਾਬਾ ਜੀ ਨੇ ਤਪ ਕੀਤਾ ਸੀਗਾ।
ਇਹ ਜਿਹੜੀਆਂ ਇੱਟਾਂ ਨੇ, ਇਹਨਾਂ ਇੱਟਾਂ ਦੇ ਨਾਲ ਇਸ ਤਪ ਸਥਾਨ ਦੀ ਉਸਾਰੀ ਕਰਵਾਈ ਗਈ ਸੀ। ਉਸ ਸਮੇਂ ਦੀਆਂ ਪੁਰਾਣੀਆਂ ਇੱਟਾਂ।
ਗੁਰੂ ਮਹਾਰਾਜ ਨੇ ਸੱਜੇ ਪੈਰ ਦੇ ਅੰਗੂਠੇ ਨਾਲ ਪੱਥਰ ਉਠਾਇਆ, ਗੰਗਾ ਚੱਲ ਪਈ।
PB7 RIDER channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਤੋਂ 15 ਕਿਲੋਮੀਟਰ ਦੂਰ ਖੁਰਾਲਗੜ੍ਹ ਪਿੰਡ ਆ, ਜਿੱਥੇ ਲੈ ਕੇ ਆਏ ਹਾਂ। ਇਸ ਪਿੰਡ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਕਾਫੀ ਸਮਾਂ ਰਹੇ ਸੀ। ਉਹਨਾਂ ਦੀਆਂ ਉਸ ਸਮੇਂ ਦੀਆਂ ਨਿਸ਼ਾਨੀਆਂ ਇੱਥੇ ਅੱਜ ਵੀ ਦੇਖਣ ਨੂੰ ਮਿਲਦੀਆਂ ਆ। ਕਹਿੰਦੇ ਉਸ ਸਮੇਂ ਉਹਨਾਂ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਪੁੱਠੀ ਗੰਗਾ ਬਹਾਈ ਸੀ, ਜਿਹੜੀ ਅੱਜ ਵੀ ਦੇਖਣ ਨੂੰ ਮਿਲਦੀ ਆ। ਬਹੁਤ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਇਸ਼ਨਾਨ ਕਰਦੇ ਆ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਇਸ ਜਗ੍ਹਾ ਤੋਂ ਉਸ ਸਮੇਂ ਦੇ ਰਾਜੇ ਦਾ ਪਹਾੜੀਆਂ ਉੱਪਰ ਬਣਿਆ ਕਿਲ੍ਹਾ ਵੀ ਦਿਖਾਈ ਦੇ ਰਿਹਾ ਆ, ਜਿਹੜਾ ਖੰਡਰ ਬਣ ਚੁੱਕਿਆ ਆ। ਇੱਕ ਸੰਘਣਾ ਜੰਗਲ ਆ ਪਿੰਡ ਦੇ ਆਲੇ ਦੁਆਲੇ। ਹੁਣ ਅਸੀਂ ਤੁਹਾਨੂੰ ਪਿੰਡ ਵੱਲ ਲੈ ਕੇ ਚੱਲਦੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਪਿੰਡ ਦੇ ਵਿੱਚ Punjab ਸਰਕਾਰ ਨੌਵਾਂ ਅਜੂਬਾ ਤਿਆਰ ਕਰ ਰਹੀ ਆ ਅਨੰਦਪੁਰ ਸਾਹਿਬ ਤੋਂ ਬਾਅਦ। ਕਹਿੰਦੇ 50% ਬਣ ਚੁੱਕਿਆ ਆ। ਬਾਕੀ ਪਿੰਡ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਗੁਰੂ ਰਵਿਦਾਸ ਜੀ ਦਾ ਪੂਰਾ ਇਤਿਹਾਸ ਜਾਣਾਂਗੇ। ਹੁਣ ਰਸਤੇ ਦਾ ਤੁਹਾਨੂੰ ਅਸੀਂ ਨਜ਼ਾਰਾ ਦਿਖਾਲਦੇ ਜਾਣਾ ਆ ਹਰ ਵਾਰ ਦੀ ਤਰ੍ਹਾਂ। ਦੇਖੋ ਤਾਂ ਜੰਗਲ ਹੀ ਜੰਗਲ ਆ, ਪੂਰਾ ਸ਼ਾਂਤ ਮਾਹੌਲ ਆ ਪਿੰਡ ਦਾ। ਪਹਾੜੀ ਦੇ ਉੱਪਰ ਪਿੰਡ ਵਸਿਆ ਹੋਇਆ ਆ, ਬਹੁਤ ਵਧੀਆ ਲੱਗਣ ਵਾਲਾ ਆ ਜੇ ਤੁਸੀਂ ਇਸ ਪਿੰਡ ਵਿੱਚ ਆਉਂਦੇ ਆ। ਇਸ ਪਿੰਡ ਵਿੱਚ ਵੀ ਕਾਫੀ ਜੰਗਲੀ ਜਾਨਵਰ ਆ।
ਜਾਂਦੇ ਜਾਂਦੇ ਅਸੀਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਦੱਸ ਦਿੰਦੇ ਆ। ਤੁਸੀਂ ਜਦੋਂ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਜਾਂਦੇ ਆ ਤਾਂ ਰਸਤੇ ਦੇ ਵਿੱਚ ਸਿੰਘਪੁਰ ਆਉਂਦਾ ਆ 15 ਕਿਲੋਮੀਟਰ। ਸਿੰਘਪੁਰ ਤੋਂ ਲੈਫਟ ਹੈਂਡ ਨੂੰ ਟਰਨ ਕਰਦਾ ਆ ਤੇ ਅੱਗੇ ਜਾ ਕੇ ਤੁਹਾਨੂੰ ਇਹ ਪਿੰਡ ਦਾ ਬੋਰਡ ਨਜ਼ਰ ਆਏਗਾ। ਸੌਖਾ ਤੁਸੀਂ ਪਹੁੰਚ ਜਾਓਗੇ, ਗੂਗਲ ਮੈਪ ਦੀ ਵੀ ਤੁਸੀਂ ਸਹਾਇਤਾ ਲੈ ਸਕਦੇ ਆ। ਹੁਣ ਤੁਸੀਂ ਦੇਖ ਸਕਦੇ ਆ ਕਿੰਨੀ ਚੜ੍ਹਾਈ ਆ, ਪਰ ਵਧੀਆ ਲੱਗਦਾ ਪਿਆ। ਪਹਾੜੀ ਇਲਾਕੇ ਵਿੱਚ ਆ ਕੇ ਤੁਸੀਂ ਸਾਰੇ ਜਾਣਦੇ ਆ ਅਸੀਂ ਕਿੰਨੀ ਦੂਰ ਦੂਰ ਜਾਂਦੇ ਆ ਪਹਾੜ ਦੇਖਣ। ਇਹ ਸਾਡੇ Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖ ਲਓ ਕਿੰਨੀ ਸੋਹਣੀ ਜਗ੍ਹਾ ਆ। ਸਾਨੂੰ ਪਿੰਡ ਦੇ ਵਿੱਚ ਬਾਬਾ ਜੀ ਮਿਲੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਬਹੁਤ ਪੁਰਾਣਾ ਪਿੰਡ ਆ, ਗੁਰੂ ਰਵਿਦਾਸ ਜੀ ਦੇ ਨਾਲ ਪੁਰਾਣਾ ਇੰਨਾ ਇਤਿਹਾਸ ਜੁੜਿਆ ਹੋਇਆ ਹੈ ਪਿੰਡ ਦਾ।
ਹਾਂਜੀ ਹਾਂਜੀ ਜੀ।
ਤੇ ਗੁਰੂ ਰਵਿਦਾਸ ਜੀ ਦਾ ਦੱਸੋ ਇੱਥੇ ਕੀ ਕੀ ਦੇਖਣ ਨੂੰ ਮਿਲਦਾ ਆ?
ਇੱਥੇ ਮਹਾਰਾਜ ਤੁਹਾਨੂੰ ਉਹਨਾਂ ਨੇ 4 ਸਾਲ 2 ਮਹੀਨੇ 11 ਦਿਨ ਇੱਥੇ ਤਪੱਸਿਆ ਵੀ ਕੀਤੀ, ਲੋਕਾਂ ਨੂੰ ਨਾਮਦਾਨ ਵੀ ਦਿੱਤਾ।
ਠੀਕ ਹੈ ਜੀ,
ਇੱਥੇ ਇੱਕ ਚੱਕੀ ਆ ਜਿਹਨੂੰ ਉਹਨਾਂ ਨੇ ਆਪਣੀ ਅਲੌਕਿਕ ਸ਼ਕਤੀ ਨਾਲ ਚਲਾਇਆ।
ਠੀਕ ਹੈ ਜੀ,
ਠੀਕ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਤੇ ਇਹ ਇਤਿਹਾਸਕ ਧਰਮ ਸਥਾਨ ਆ ਸਾਹਮਣੇ।
ਬਿਲਕੁਲ ਸਾਹਮਣੇ ਬਣਿਆ। ਠੀਕ ਹੈ ਜੀ,
ਹਾਂਜੀ, ਇੱਥੇ ਜਾ ਕੇ ਤੁਸੀਂ ਦਰਸ਼ਨ ਮੇਲੇ ਕਰ ਸਕਦੇ ਹੋ। ਇੱਥੇ 3.5 ਕਿਲੋਮੀਟਰ ਤੇ ਥੱਲੇ ਨੂੰ ਉੱਥੇ ਚਰਨ ਗੰਗਾ ਉਹਨਾਂ ਨੇ ਮਹਾਰਾਜ ਨੇ ਸੱਜੇ ਪੈਰ ਦੇ ਅੰਗੂਠੇ ਨਾਲ ਪੱਥਰ ਹਟਾ ਕੇ ਕੱਢੀ ਆ, ਉਹਦੇ ਵੀ ਦਰਸ਼ਨ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ।
ਉੱਥੇ ਵੀ ਦੁਨੀਆ ਬਹੁਤ ਜਾਂਦੀ ਆ।
ਬਹੁਤ ਇਸ਼ਨਾਨ ਕਰਦੇ ਆ ਜੀ। ਕਹਿੰਦੇ ਮਨੋਕਾਮਨਾ ਪੂਰੀ ਹੁੰਦੀ ਜੀ ਹਰ
ਹਾਂਜੀ, ਮਨੋਕਾਮਨਾ ਪੂਰੀ ਹੁੰਦੀ ਆ ਜੀ ਲੋਕਾਂ ਦੀ, ਜਿਹੜੇ ਆਪਣੇ ਜੋ ਵੀ ਉੱਥੇ ਸੁੱਖਣਾ ਕਰਦੇ ਆ, ਇੱਧਰ ਕਰਦੇ ਆ ਜਾਂ ਉੱਧਰ ਕਰਦੇ ਆ, ਪੂਰੀਆਂ ਹੁੰਦੀਆਂ ਨੇ ਜੀ।
ਪੂਰੀਆਂ ਹੁੰਦੀਆਂ ਜੀ। ਤੇ ਜਿਹੜੇ ਘਰ ਬਣਾਉਂਦੇ ਜੀ, ਅਸੀਂ ਦੇਖਿਆ ਬੱਟਿਆਂ ਦੇ ਘਰ ਵੀ ਬਣਾਏ ਹੋਆ ਕਹਿੰਦੇ ਕਈ ਜਗ੍ਹਾ ਤੇ ਆ,
ਉਹ ਲੋਕਾਂ ਦੀ ਆਪਣੀ ਮਾਨਤਾ ਵਾ ਵੀ ਜੇ ਅਸੀਂ ਮਹਾਰਾਜ ਦੇ ਘਰੇ ਆਏ ਆ, ਅਸੀਂ ਆਪਣਾ ਇੱਥੇ ਇੱਕ ਬੱਟਿਆਂ ਦਾ ਘਰ ਬਣਾ ਕੇ ਜਾਈਏ, ਸਾਡੇ ਮਹਾਰਾਜ ਸਾਡਾ ਵਧੀਆ ਜਿਹਾ ਇੱਦਾਂ ਮਕਾਨ, ਪੱਕਾ ਮਕਾਨ ਸਾਨੂੰ ਬਣਾ ਕੇ ਦੇ ਸਕਦੇ ਆ, ਸਾਡੀ ਮਦਦ ਕਰ ਸਕਦੇ ਆ। ਉਹ ਉਹਨਾਂ ਦੀ ਮਾਨਤਾ ਵੀ ਲੋਕਾਂ ਦੇ ਘਰ ਵੀ ਬਣਦੇ ਆ ਇੱਦਾਂ।
ਤੇ ਕਹਿੰਦੇ ਘਰ ਵੀ ਬਣਦੇ ਆ ਨਾ ਜੀ ਕਹਿੰਦੇ ਲੋਕਾਂ ਦੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਗੰਗਾ ਆ ਜੀ ਉਹ ਪੁੱਠੀ ਕਹਿੰਦੇ ਬਹਾਈ ਸੀ ਉਹਨਾਂ, ਪੁੱਠੀ ਚੱਲਦੀ ਹੈ ਜੀ, ਬਹੁਤ ਵੱਡੀ ਗੱਲ ਆ ਜੀ।
ਹਾਂ, ਪੁੱਠੀ ਚੱਲਦੀ ਆ ਜੀ ਉਹ।
ਤੇ ਬੱਟੇ ਵੀ ਦੱਸੋ ਜੀ ਉਹਨਾਂ ਦੇ ਪਏ ਹੋਏ ਉਸ ਸਮੇਂ ਦੇ।
ਹਾਂਜੀ, ਹਾਂ, ਆਹ ਖੁਰਾਲਗੜ੍ਹ ਪਏ ਆ ਜੀ ਬੱਟੇ ਉਹ।
ਅੱਛਾ, ਬੱਟੇ ਪਏ ਆ ਜੀ।
ਹਾਂ, ਜਿਹਦੇ ਨਾਲ ਅਨਾਜ ਤੋਲਿਆ ਸੀ ਉਹਨਾਂ ਨੇ ਮਹਾਰਾਜ ਜੀ ਨੇ ਉਸ ਵੇਲੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਉਹਨਾਂ ਦੇ ਵੀ ਲੋਕ ਦਰਸ਼ਨ ਕਰਕੇ ਜਾਂਦੇ ਆ।
ਠੀਕ ਹੈ ਜੀ।
ਹਾਂਜੀ,
ਕਾਫੀ ਪੁਰਾਣੀਆਂ ਚੀਜ਼ਾਂ ਪਈਆਂ ਹੋਈਆਂ ਜੀ ਗੁਰੂ ਜੀ ਦੀਆਂ ਨਾ ਜੀ।
ਬਹੁਤ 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 ਕੁਝ ਤੁਹਾਨੂੰ ਪੁਰਾਣਾ ਮਿਲੂਗਾ ਉੱਥੇ। ਹੁਣ ਮਤਲਬ ਉਹ ਜਗ੍ਹਾ 'ਤੇ ਨਵੀਂਕਰਨ ਹੋਣ ਲੱਗ ਗਿਆ, ਨਵੀਂ ਨਵੀਂ ਦਿਸ਼ਾ ਦੇ ਰਹੇ ਆ ਉਹ ਜਗ੍ਹਾ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਉਹ ਨਵੀਂ ਦਿਸ਼ਾ ਨਾਲ ਹੀ ਉਹ ਸਾਰਾ ਮੰਦਿਰ ਬਣਾਇਆ ਕਰਦਾ।
ਨਵੀਂ ਦਿਸ਼ਾ ਦੇ। ਕਹਿੰਦੇ ਜੀ ਇੰਨਾ ਪੁਰਾਣਾ ਪਿੰਡ ਗੁਰੂ ਜੀ ਨਾਲ ਜੁੜਿਆ ਹੋਣ ਕਰਕੇ ਕਹਿੰਦੇ ਸਰਕਾਰ ਇੱਥੇ ਨੌਵਾਂ ਅਜੂਬਾ ਬਣਾ ਰਹੀ ਆ ਅਨੰਦਪੁਰ ਸਾਹਿਬ ਤੋਂ ਬਾਅਦ, ਉਹਦੇ ਬਾਰੇ ਵੀ ਦੱਸੋ।
ਹਾਂਜੀ ਹਾਂਜੀ, ਉਹ ਆ ਨਾਲ ਹੀ ਬਣਦਾ ਜੀ, ਆਹ ਦੇਖੋ, ਆਹ ਨਾਲ ਹੀ ਆਹ ਬਣਦਾ ਪਿਆ ਜੀ।
ਬਿਲਕੁਲ ਸਾਹਮਣੇ ਬਣਦਾ ਪਿਆ ਨਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਅੱਧਾ ਬਣ ਗਿਆ ਵਾ, ਅੱਧਾ ਰਹਿ ਗਿਆ ਵਾ। ਮਤਲਬ ਬਾਹਰਲੀ ਬਿਲਡਿੰਗਾਂ ਵੀ ਤਿਆਰ ਹੋ ਗਈਆਂ, ਅੰਦਰ ਸਾਰਾ ਉਹਦੇ ਵਿੱਚ ਲੋਕਾਂ ਨੂੰ ਦਿਖਾਉਣਾ ਜੋ ਵੀ ਰਵਿਦਾਸ ਮਹਾਰਾਜ ਦਾ ਕੌਤਕ ਦਿਖਾਣੇ ਆ ਵੀ ਇੱਥੇ ਮਹਾਰਾਜ ਨੇ ਇੱਦਾਂ ਇੱਦਾਂ ਕਰਕੇ ਆਹ ਚੀਜ਼ਾਂ ਚਲਾਈਆਂ ਜਾਂ ਆਹ ਚੀਜ਼ਾਂ ਕੱਢੀਆਂ, ਉਹ ਉਹਨਾਂ ਨੇ ਹਜੇ ਤਿਆਰ ਕਰਨਾ।
ਹੈਰਾਨ ਕਰਨ ਦੇਣ ਵਾਲਾ ਪਿੰਡ ਆ ਜੀ, ਜਿੱਦਾਂ ਦਾ ਤੁਸੀਂ ਦੱਸਿਆ ਨਾ ਜੀ।
ਹਾਂਜੀ,
ਤੇ ਮਤਲਬ ਇਹਦਾ ਨਾਮ ਅਜੂਬੇ ਦਾ ਗੁਰੂ ਰਵਿਦਾਸ ਜੀ ਦੇ ਨਾਂ ਤੇ ਹੋਊਗਾ।
ਹਾਂ, ਰਵਿਦਾਸ ਮਹਾਰਾਜ, ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਇਹ ਅਜੂਬਾ ਤਿਆਰ ਹੋ ਰਿਹਾ।
ਵਾਹ ਵੀ ਵਾਹ, ਦੇਖ ਲਓ ਤੁਸੀਂ, ਲੋਕਾਂ ਨੂੰ ਬਹੁਤ ਘੱਟ ਪਤਾ ਜੀ ਅਜੂਬੇ ਬਾਰੇ ਕਿ ਇਸ ਪਿੰਡ 'ਚ ਅਜੂਬਾ ਤਿਆਰ ਹੋ ਰਿਹਾ।
ਨਾ, ਜਿੰਨੀ ਸੰਗਤ ਇੱਥੇ ਆ ਰਹੀ ਆ ਦਰਸ਼ਨ ਮੇਲੇ ਕਰਨ ਵਾਸਤੇ, ਉਹਨਾਂ ਨੂੰ ਪਤਾ ਲੱਗ ਰਿਹਾ ਵਾ, ਉਹਨਾਂ ਨੂੰ ਪਤਾ ਲੱਗ ਰਿਹਾ ਵਾ।
ਉਹਨਾਂ ਨੂੰ ਪਤਾ ਆ। ਠੀਕ ਆ ਜੀ,
ਤੇ ਬਾਕੀ ਚਰਨ ਗੰਗਾ ਜਾਂਦੀ ਆ ਦੁਨੀਆ, ਉਹਨਾਂ ਨੂੰ ਵੀ ਉਸ ਇਤਿਹਾਸ ਬਾਰੇ ਪਤਾ ਲੱਗਦਾ ਪਿਆ, ਇੱਥੇ ਬਾਰੇ ਵੀ ਪਤਾ ਲੱਗਦਾ ਪਿਆ।
ਠੀਕ ਹੈ, ਠੀਕ ਹੈ।
ਠੀਕ ਆ ਜੀ। ਤੇ ਇੱਦਾਂ ਦੀ ਹੋਰ ਕੋਈ ਗੱਲ ਨਹੀਂ ਹੈਗੀ। ਬਾਕੀ ਇੱਥੇ ਸਾਰਾ ਪਹਾੜੀ ਏਰੀਆ, ਬੀਜ ਏਰੀਆ ਕਹਿੰਦੇ ਆ ਇਹਨੂੰ।
ਪਹਾੜੀ ਏਰੀਆ, ਸਹੀ ਗੱਲ ਆ ਜੀ, ਪਿੰਡ ਪਹਾੜਾਂ।
ਹਾਂ, ਇਹ ਬੀਜ ਏਰੀਆ ਵਾ। ਇੱਥੇ ਮਤਲਬ ਹੁਣ ਜਿਹੜੇ ਲੋਕਾਂ ਨੇ ਫਸਲਾਂ ਬੀਜੀਆਂ ਨੇ, ਸਿਰਫ ਰੱਬ ਆਸਰੇ ਬੈਠੇ ਆ ਉਹ।
ਸਹੀ ਗੱਲ ਆ ਜੀ। ਚਲੋ ਠੀਕ ਆ ਬਾਬਾ ਜੀ, ਬਹੁਤ ਡਿਟੇਲ ਦੇ ਵਿੱਚ ਦੱਸਿਆ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਨੌਵੇਂ ਅਜੂਬੇ ਦੇ ਕੋਲ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਕਿੰਨੇ ਵੱਡੇ ਏਰੀਏ ਦੇ ਵਿੱਚ ਇਹ ਅਜੂਬਾ ਤਿਆਰ ਹੋ ਰਿਹਾ ਆ। ਤੇ ਅੰਦਰ ਜਾ ਕੇ ਅਸੀਂ ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾ ਦਈਏ ਕਿ ਕਿਸ ਤਰ੍ਹਾਂ ਦਾ ਇਹ ਬਣਦਾ ਪਿਆ ਆ। ਦੇਖੋ ਤਾਂ ਕਿੰਨਾ ਸੋਹਣਾ ਬਣ ਰਿਹਾ ਆ। ਬਹੁਤ ਲੋਕ ਇੱਥੇ ਆਉਣੇ ਸ਼ੁਰੂ ਹੋ ਗਏ ਆ, ਜਿਨ੍ਹਾਂ ਨੂੰ ਬਾਬਾ ਜੀ ਦਾ ਪਤਾ ਆ ਇਸ ਜਗ੍ਹਾ ਦਾ। ਵਾਹ ਬਈ ਵਾਹ, ਮਾਰੋ ਇਸ ਜਗ੍ਹਾ ਤੋਂ ਆਲੇ ਦੁਆਲੇ ਨਜ਼ਰ। ਇਸੇ ਤਰ੍ਹਾਂ ਇੱਧਰਲੇ ਪਾਸੇ ਤੁਸੀਂ ਘੁੰਮਦੇ ਥੱਕ ਜਾਓਗੇ, ਇੰਨੇ ਵੱਡੇ ਏਰੀਏ ਦੇ ਵਿੱਚ ਇਹ ਬਣਿਆ ਹੋਇਆ ਆ। ਚਲੋ ਹੁਣ ਤੁਹਾਨੂੰ ਬਾਬਾ ਜੀ ਦੇ ਤਪ ਸਥਾਨ ਵੱਲ ਲੈ ਕੇ ਚੱਲਦੇ ਹਾਂ। ਤੇ ਅਸੀਂ ਕਿਹਾ ਚਲੋ ਜਾਂਦੇ ਜਾਂਦੇ ਪਹਿਲਾਂ ਤੁਹਾਨੂੰ ਅਜੂਬੇ ਦਾ ਦ੍ਰਿਸ਼ ਦਿਖਾ ਦਈਏ। ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਤਪ ਸਥਾਨ ਤੇ ਪਹੁੰਚ ਗਏ ਹਾਂ। ਸਾਨੂੰ ਇੱਥੇ ਬਾਬਾ ਜੀ ਮਿਲੇ ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਨੂੰ ਇਸ ਤਪ ਸਥਾਨ ਦੇ ਦਰਸ਼ਨ ਕਰਵਾ ਦਿਓ ਤੇ ਨਾਲੇ ਇਤਿਹਾਸ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਿਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਉਹ ਧਰਤੀ ਹੈ, ਇਹ ਉਹ ਸਥਾਨ ਹੈ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਨ 1515 ਈਸਵੀ ਦੇ ਵਿੱਚ 4 ਸਾਲ 2 ਮਹੀਨੇ 11 ਦਿਨ ਰਹਿ ਕਰਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਸੀ। ਸੋ ਆਪ ਜੀ ਉਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ। ਸੋ ਆਓ ਆਪ ਜੀਆਂ ਨੂੰ ਉਸ ਪਾਵਨ ਸਥਾਨ ਦੇ ਦਰਸ਼ਨ ਕਰਾਈਏ ਜਿੱਥੇ ਮਹਾਰਾਜ ਜੀ ਨੇ ਲੰਬਾ ਸਮਾਂ ਰਹਿ ਕਰਕੇ ਇਸ ਧਰਤੀ ਨੂੰ ਭਾਗ ਲਾਏ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਤਾਰਨਾ ਕੀਤਾ ਸੀ। ਆਓ ਆਪ ਜੀ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ।
ਚਲੋ ਬਾਬਾ ਜੀ।
ਇਸ ਜਗ੍ਹਾ ਬਾਬਾ ਜੀ ਨੇ ਤਪ ਕੀਤਾ ਸੀਗਾ, ਇਸੇ ਤਰ੍ਹਾਂ ਬਾਬਾ ਜੀ?
ਜੀ, ਇਹ ਸਥਾਨ ਹੈ ਜਿੱਥੇ ਮਹਾਰਾਜ ਜੀ 4 ਸਾਲ 2 ਮਹੀਨੇ 11 ਦਿਨ ਰਹੇ ਸੀ। ਇਸ ਸਥਾਨ ਤੇ ਰਹਿ ਕਰਕੇ ਮਹਾਰਾਜ ਜੀ ਨੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਆਪ ਜੀ ਉਸ ਪਾਵਨ ਪਵਿੱਤਰ ਪੁਰਾਤਨ ਸਥਾਨ ਦੇ ਦਰਸ਼ਨ ਕਰ ਰਹੇ ਹੋ। ਇਹ ਫੜੋ ਇਹਨੂੰ। ਸਾਧ ਸੰਗਤ ਜੀ, ਇਹ ਮਹਾਰਾਜ ਜੀ ਦੇ ਸਮੇਂ ਦਾ ਸਥਾਨ ਹੈ, ਪੁਰਾਤਨ ਸਥਾਨ ਹੈ। ਇੱਥੇ ਬੈਠ ਕੇ ਮਹਾਰਾਜ ਜੀ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਿਆ ਕਰਦੇ ਸਨ ਔਰ ਇਹ ਮਹਾਰਾਜ ਜੀ ਦੇ ਸਮੇਂ ਦਾ ਪੁਰਾਤਨ ਸਥਾਨ ਹੈ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਤੇ ਬਾਬਾ ਜੀ, ਆ ਉਰਦੂ ਦੇ ਵਿੱਚ ਲਿਖਿਆ ਹੋਇਆ।
ਇਹ ਜਿਹੜਾ ਉਰਦੂ ਦੇ ਵਿੱਚ ਲਿਖਿਆ ਹੋਇਆ ਜੀ, ਇਸ ਸਥਾਨ ਦਾ ਇਤਿਹਾਸ ਹੈ ਤੇ ਜਿਹੜਾ ਕਿ ਆਪ ਜੀ ਨੂੰ ਇਸ ਚੈਨਲ ਦੇ ਮਾਧਿਅਮ ਤੋਂ ਆਪ ਜੀ ਨੂੰ ਦੱਸਿਆ ਜਾਵੇਗਾ। ਇਹਦਾ ਪੰਜਾਬੀ ਦੇ ਵਿੱਚ ਜਿਹੜਾ ਟਰਾਂਸਲੇਟ ਕਰਕੇ ਸਾਡੇ ਕੋਲ ਉਹਦਾ ਇਤਿਹਾਸ ਬਣਿਆ ਹੋਇਆ ਹੈ। ਇਹ ਉਰਦੂ ਦੇ ਵਿੱਚ ਉਸ ਸਮੇਂ ਦਾ ਇਤਿਹਾਸ ਲਿਖਿਆ ਹੋਇਆ ਹੈ।
ਠੀਕ ਆ ਬਾਬਾ।
ਇਹ ਜੋ ਸਮਾਰਕ ਬਣੇ ਹੋਏ ਨੇ, ਜੋ ਸਥਾਨ ਬਣੇ ਹੋਏ ਨੇ, ਬਾਬਾ ਧੰਨਾ ਜੀ ਔਰ ਬਾਬਾ ਦੀਵੀਆ ਜੀ ਦੇ ਸਥਾਨ ਨੇ। ਬਾਬਾ ਧੰਨਾ ਔਰ ਦੀਵੀਆ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਾਦਾਰ ਸਨ, ਜਿਨ੍ਹਾਂ ਨੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਇਸ ਸਥਾਨ ਤੇ ਆਉਣ ਤੇ ਸੇਵਾ ਕੀਤੀ ਔਰ ਧੰਨ ਬਾਬਾ ਧੰਨਾ ਦੇਵੀਆ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਮਹਾਰਾਜ ਜੀ ਇਸ ਸਥਾਨ ਤੇ ਆਏ ਸਨ।
ਤੇ ਬਾਬਾ ਜੀ, ਇਹਨਾਂ ਬੱਟਿਆਂ ਬਾਰੇ ਵੀ ਦੱਸੋ।
ਇਹ ਜਿਹੜੀਆਂ ਇੱਟਾਂ ਨੇ, ਇਹਨਾਂ ਇੱਟਾਂ ਦੇ ਨਾਲ ਇਸ ਤਪ ਸਥਾਨ ਦੀ ਉਸਾਰੀ ਕਰਵਾਈ ਗਈ ਸੀ। ਉਸ ਸਮੇਂ ਦੀਆਂ ਪੁਰਾਣੀਆਂ ਇੱਟਾਂ ਮਹਾਰਾਜ ਦੇ ਇਸ ਸਥਾਨ ਦੀਆਂ ਦਰਸ਼ਨ ਕਰਨ ਵਾਸਤੇ ਰੱਖੀਆਂ ਹੋਈਆਂ ਨੇ। ਇਹ ਉਹ ਪੁਰਾਣੀਆਂ ਇੱਟਾਂ ਨੇ।
ਠੀਕ ਆ ਬਾਬਾ ਜੀ।
ਸੰਗਤ ਜੀ, ਇਹ ਖਰਾਸ ਚੱਕੀ ਹੈ ਜੋ ਰਾਜਾ ਬੈਨ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਖਰਾਸ ਚੱਕੀ ਚਲਾਉਣ ਦੀ ਸਜ਼ਾ ਲਾਈ ਸੀ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ। ਇਹ ਜਿਹੜਾ ਖਰਾਸ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਚੱਲਣ ਲੱਗ ਪਿਆ ਸੀ। ਇਹ ਜੋ ਰਾਜੇ ਬੈਨ ਦੀ ਰਾਜਸ਼ਾਹੀ ਮੋਹਰ ਲੱਗੀ ਹੋਈ ਹੈ ਇਸ ਚੱਕੀ ਦੇ ਉੱਤੇ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਦਾ ਉਹ ਖਰਾਸ ਹੈ, ਜਿਹੜਾ ਖਰਾਸ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਸ਼ਕਤੀ ਦੇ ਨਾਲ, ਆਪਣੀ ਕਿਰਪਾ ਦੇ ਨਾਲ ਚਲਾਇਆ ਸੀ। ਸੰਗਤ ਜੀ, ਇਹ ਉਸ ਸਮੇਂ ਦੇ ਅਨਾਜ ਤੋਲਣ ਵਾਲੇ ਪੱਥਰ ਨੇ, ਜਿਨ੍ਹਾਂ ਦੇ ਨਾਲ ਅਨਾਜ ਤੋਲ ਕੇ ਸੰਗਤ ਦੇ ਵਿੱਚ ਵਰਤਾਇਆ ਗਿਆ ਸੀ। ਔਰ ਇਹ ਸਿਲਾ ਬਾਬਾ ਧੰਨਾ ਜੀ ਦੀ ਹੈ, ਜਿਸ ਸਿਲਾ ਦੇ ਉੱਤੇ ਬਾਬਾ ਧੰਨਾ ਜੀ ਜੋੜੇ ਗੰਢਣ ਦਾ ਕੰਮ ਕਰਦੇ ਸਨ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਹੈ, ਇਹਨਾਂ ਪੱਥਰਾਂ ਦੇ ਨਾਲ ਅਨਾਜ ਤੋਲ ਕੇ ਸੰਗਤ ਦੇ ਵਿੱਚ ਵਰਤਾਇਆ ਗਿਆ ਸੀ।
ਧੰਨ ਬਾਬਾ ਧੰਨਾ ਬਾਬਾ ਦੇਵੀਆ ਜੀ, ਜਿਨ੍ਹਾਂ ਦਾ ਇਹ ਘਰ ਹੁੰਦਾ ਸੀ। ਬਾਬਾ ਧੰਨਾ ਬਾਬਾ ਦੇਵੀਆ ਜੀ ਨੇ ਸੰਤ ਮੀਰਾਂ ਜੀ ਦੇ ਕੋਲੋਂ ਬਾਣੀ ਨੂੰ ਸੁਣ ਕੇ ਇਸ ਸਥਾਨ ਤੋਂ ਕਾਂਸ਼ੀ ਵਾਰਾਣਸੀ ਜਾ ਕੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ ਔਰ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਸਾਡੇ ਘਰ ਨੂੰ ਭਾਗ ਲਾਇਓ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ ਤੇ ਆਏ। ਜਦੋਂ ਮਹਾਰਾਜ ਜੀ ਇਸ ਸਥਾਨ ਤੇ ਆਏ, ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ। ਉਸ ਸਮੇਂ ਦੇ ਵਿਪਰ ਲੋਕਾਂ ਨੇ ਸ਼ਿਕਾਇਤ ਕੀਤੀ ਰਾਜੇ ਬੈਨ ਨੂੰ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਰਾਜੇ ਬੈਨ ਨੇ ਖਰਾਸ ਚੱਕੀ ਚਲਾਉਣ ਦੀ ਸਜ਼ਾ ਲਾਈ, ਜਿਹਦੇ ਆਪ ਜੀ ਨੇ ਦਰਸ਼ਨ ਕੀਤੇ ਹਨ। ਸੋ ਸਾਧ ਸੰਗਤ ਜੀ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਖਰਾਸ ਚੱਕੀ ਆਪਣੇ ਆਪ ਚੱਲਦੀ ਰਹੀ। ਸੋ ਸਾਧ ਸੰਗਤ ਜੀ, ਇਸ ਪਾਵਨ ਪਵਿੱਤਰ ਸਥਾਨ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। 35 ਕਰੋੜ ਦੀ ਲਾਗਤ ਦੇ ਨਾਲ ਦਰਬਾਰ ਸਾਹਿਬ ਬਣਾਇਆ ਜਾ ਰਿਹਾ ਹੈ। ਗੁਰੂ ਕੇ ਪਾਵਨ ਸਥਾਨਾਂ ਤੇ ਯਾਤਰੀ ਨਿਵਾਸ, ਮਾਤਾ ਖਾਲਸਾ ਜੀ ਯਾਤਰੀ ਨਿਵਾਸ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਯਾਤਰੀ ਨਿਵਾਸ ਬਣਾਏ ਜਾ ਰਹੇ ਹਨ। ਸੰਗਤ ਦੀ ਸਹੂਲਤ ਦੇ ਵਾਸਤੇ ਗੁਰੂ ਘਰ ਵਿਖੇ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਸਾਰੀ ਸੰਗਤ ਨੂੰ ਬੇਨਤੀ, ਆਓ ਰਲ ਮਿਲ ਕਰਕੇ ਇਸ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਦੇ ਵਿੱਚ ਯੋਗਦਾਨ ਪਾਈਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰ ਘਰ ਦੀ ਖੁਸ਼ੀ ਪ੍ਰਾਪਤ ਕਰੀਏ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਦੇਸਾਂ ਪ੍ਰਦੇਸ਼ਾਂ ਦੀ ਸੰਗਤ ਨੂੰ ਇਸ ਮੀਡੀਆ ਦੇ ਚੈਨਲ ਦੇ ਰਾਹੀਂ ਕਿ ਆਓ ਆਪਾਂ ਸਾਰੀਆਂ ਸੰਗਤਾਂ ਰਲ ਮਿਲ ਕਰਕੇ ਸਤਿਗੁਰਾਂ ਦੇ ਇਸ ਪਾਵਨ ਸਥਾਨ ਦੀ ਕਾਰ ਸੇਵਾ ਦੇ ਵਿੱਚ ਬਣਦਾ ਯੋਗਦਾਨ ਪਾਈਏ ਜੀ।
punjabi ਵਿੱਚ ਇਤਿਹਾਸ ਲਿਖਿਆ ਹੋਇਆ ਬਾਬਾ ਜੀ ਦਾ, ਤੁਸੀਂ ਪੜ੍ਹ ਸਕਦੇ ਆ। ਅਸੀਂ ਬਾਬਾ ਜੀ ਦੀ ਚਰਨ ਛੂਹ ਪ੍ਰਾਪਤ ਗੰਗਾ ਦੇ ਕੋਲ ਪਹੁੰਚ ਗਏ ਆ ਤੇ ਸਾਨੂੰ ਇੱਥੇ ਬਾਪੂ ਨਹੀਂ ਮਿਲੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇਸ ਗੰਗਾ ਬਾਰੇ ਦੱਸੋ ਜੋ ਇਤਿਹਾਸ ਜੁੜਿਆ ਹੋਇਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ।
ਹਾਂਜੀ, ਉਹ ਆਪਣਾ ਕਾਂਚੀ ਤੋਂ ਮੀਰਾ ਮਾਈ ਗੁਰੂ ਮਹਾਰਾਜ ਨੂੰ ਲੈ ਕੇ ਆਈ ਇੱਥੇ ਖਰਾਲਗੜ੍ਹ ਦੇ ਵਿੱਚ।
ਠੀਕ ਹੈ ਜੀ।
ਤਾਂ ਉੱਥੇ ਜਦ ਇਹ ਲੈ ਕੇ ਆਈ ਤਾਂ ਉਹ ਜਿਹੜਾ ਰਾਜਾ ਸੀ ਨਾ, ਉਹ ਬਹੁਤ ਘਮੰਡੀ ਦਾ।
ਠੀਕ ਹੈ ਜੀ।
ਤੂੰ ਕਹਿੰਦਾ ਇੱਥੇ ਕਿਹਨੂੰ ਬਖੰਡੀ ਨੂੰ ਲੈ ਆਏ? ਤਾਂ ਉਹਨੂੰ ਮਹਾਰਾਜ ਨੂੰ ਉਹਨੇ ਚੱਕੀ ਪੀਸਣ ਦੀ ਸਜ਼ਾ ਦੇ ਦਿੱਤੀ।
ਠੀਕ ਹੈ ਜੀ।
ਜਿੰਨੇ ਵੀ ਕੈਦੀ ਹੈਗੇ ਤੇ ਸਾਰੇ ਚੱਕੀਆਂ ਹੀ ਪੀਸਦੇ ਤੇ।
ਠੀਕ ਹੈ ਜੀ।
ਗੁਰੂ ਮਹਾਰਾਜ ਦੇ ਨਾਲ ਉਹ ਕਹਿੰਦਾ ਜੁੜੋ ਤੇ ਇਹ ਆਪਣਾ ਆਪ ਹੀ ਚੱਕੀਆਂ ਚੱਲਣ ਲੱਗ ਪਈਆਂ। ਸਾਰਾ ਬਾਈਆਂ ਪਿੰਡਾਂ ਵਿੱਚ ਜਿੰਨਾ ਰਾਸ਼ਨ ਤਾ ਸਾਰਾ ਮੁੱਕ ਗਿਆ। ਤੇ ਉਹ ਕਹਿੰਦਾ ਮਹਾਰਾਜ ਤੁਸੀਂ ਜ਼ਿਆਦਾ ਰਾਸ਼ਨ ਲਿਆਓ ਜਾਂ ਫਿਰ ਜਿੰਨੇ ਵੀ ਕੈਦੀ ਹੈਗੇ ਛੱਡੋ। ਰਾਜੇ ਨੂੰ ਸਾਰੇ ਕੈਦੀ ਛੱਡਣੇ ਪਏ।
ਠੀਕ ਹੈ ਜੀ। ਮਤਲਬ ਗੁਰੂ ਰਵਿਦਾਸ ਜੀ ਨੇ ਰਾਜੇ ਨੂੰ ਕਿਹਾ ਕਿ ਜਾਂ ਤਾਂ ਰਾਸ਼ਨ ਲੈ ਕੇ ਆਓ ਜਾਂ ਫਿਰ ਕੈਦੀ ਛੱਡ ਦਿਓ।
ਰਾਜੇ ਨੂੰ ਕਿਹਾ ਵੀ ਕੈਦੀ ਛੱਡ ਦਿਓ। ਤਾਂ ਫਿਰ ਜਦੋਂ ਰਾਜੇ ਨੇ ਸਾਰੇ ਕੈਦੀ ਰਿਹਾ ਕੀਤੇ।
ਕਰੋ ਦਰਸ਼ਨ ਇਸ ਪਾਵਨ ਪਵਿੱਤਰ ਸਰੋਵਰ ਦੇ। ਸਾਹਮਣੇ ਗੁਰੂ ਰਵਿਦਾਸ ਜੀ ਦਾ ਸਰੂਪ ਆ।
ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਆ ਕਿ ਇਸ ਸਰੋਵਰ ਦੇ ਵਿੱਚ ਕੋਈ ਵੀ ਹੱਥ ਪੈਰ ਮੂੰਹ ਨਹੀਂ ਧੋ ਸਕਦਾ। ਬਹੁਤ ਪਵਿੱਤਰ ਇਹ ਸਥਾਨ ਆ। ਆਲੇ ਦੁਆਲੇ ਉੱਚੀਆਂ ਉੱਚੀਆਂ ਪਹਾੜੀਆਂ, ਸੰਘਣਾ ਜੰਗਲ। ਹਰ ਕਿਸੇ ਨੂੰ ਇਸ ਜਗ੍ਹਾ ਆ ਕੇ ਵਧੀਆ ਲੱਗੇਗਾ। ਅਸੀਂ ਘੁੰਮ ਕੇ ਤੁਹਾਨੂੰ ਸਾਰਾ ਇਹ ਪਵਿੱਤਰ ਸਥਾਨ ਦਿਖਾ ਦਈਏ ਤੇ ਨਾਲ ਨਾਲ ਤੁਹਾਨੂੰ ਅਸੀਂ ਇਤਿਹਾਸ ਦੱਸਦੇ ਜਾਵਾਂਗੇ ਇਸ ਪਵਿੱਤਰ ਗੰਗਾ ਦਾ। ਕਹਿੰਦੇ ਉਸ ਵੇਲੇ 1515 ਦੇ ਵਿੱਚ ਜਦੋਂ ਗੁਰੂ ਰਵਿਦਾਸ ਜੀ ਇਸ ਪਿੰਡ ਵਿੱਚ ਆਏ ਸੀ ਤਾਂ ਇੱਥੇ ਜਿਹੜਾ ਰਾਜਾ ਹੁੰਦਾ ਸੀਗਾ, ਬੈਨ ਸਿੰਘ ਸੀਗਾ, ਜਿਹੜਾ ਬਹੁਤ ਕਰੋਧੀ ਅਤਿਆਚਾਰੀ ਸੀਗਾ। ਕਹਿੰਦੇ ਉਹਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਇਸ ਪਿੰਡ ਵਿੱਚ ਆਏ ਆ ਤੇ ਲੋਕਾਂ ਨੂੰ ਗੁਰੂ ਜੀ ਸਿੱਧੇ ਰਾਹ ਪਾ ਰਹੇ ਆ, ਰੱਬ ਦੇ ਨਾਂ ਨਾਲ ਜੋੜ ਰਹੇ ਆ, ਤਾਂ ਰਾਜੇ ਨੇ ਗੁਰੂ ਜੀ ਨੂੰ ਸਜ਼ਾ ਸੁਣਾਈ ਸੀ ਕਿ ਤੁਸੀਂ ਇਸ ਜੇਲ੍ਹ ਦੇ ਵਿੱਚ ਖਰਾਸ ਦੀ ਚੱਕੀ ਪੀਸੋ। ਕਹਿੰਦੇ ਗੁਰੂ ਜੀ ਰੱਬ ਦੇ ਅੰਤਰ ਧਿਆਨ ਹੋ ਗਏ ਤਾਂ ਜਿਹੜੀ ਚੱਕੀ ਸੀ ਉਹ ਆਪਣੇ ਆਪ ਚੱਲਣ ਲੱਗੀ। ਇੱਕ ਵੱਡਾ ਚਮਤਕਾਰ ਦੇਖ ਕੇ ਰਾਜਾ ਹੈਰਾਨ ਹੋ ਗਿਆ ਤੇ ਉਹ ਗੁਰੂ ਜੀ ਦੇ ਪੈਰੀ ਪੈ ਗਿਆ। ਤਾਂ ਉਹਨੇ ਗੁਰੂ ਜੀ ਤੋਂ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦਿਓ, ਤੇ ਗੁਰੂ ਜੀ ਨੇ ਉਹਨੂੰ ਆਪਣਾ ਸੇਵਕ ਬਣਾ ਲਿਆ ਸੀਗਾ। ਤੇ ਬਾਕੀ ਤੁਹਾਨੂੰ ਇਤਿਹਾਸ ਦੱਸਦੇ ਆ ਬਾਅਦ ਚ, ਪਹਿਲਾਂ ਤੁਹਾਨੂੰ ਅਸੀਂ ਦਰਸ਼ਨ ਕਰਵਾ ਦਈਏ। ਇਹ ਉਹ ਜਗ੍ਹਾ ਆ ਜਿੱਥੇ ਗੁਰੂ ਜੀ ਨੇ ਆਪਣਾ ਸੱਜੇ ਪੈਰ ਦਾ ਅੰਗੂਠੇ ਦੇ ਨਾਲ ਗੰਗਾ ਪ੍ਰਗਟ ਕੀਤੀ ਸੀਗੀ। ਮੈਂ ਤੁਹਾਨੂੰ ਥੋੜਾ ਡਿਟੇਲ ਦੇ ਵਿੱਚ ਦੱਸ ਦਿੰਦਾ ਇਸ ਚੀਜ਼ ਬਾਰੇ। ਜਦੋਂ ਰਾਜਾ ਜਿਹੜਾ ਸੀ ਗੁਰੂ ਜੀ ਦਾ ਸੇਵਕ ਬਣ ਗਿਆ ਤਾਂ ਉਹਨੇ ਗੁਰੂ ਜੀ ਅੱਗੇ ਫਰਿਆਦ ਕੀਤੀ ਕਿ ਗੁਰੂ ਜੀ, ਇਸ ਪਿੰਡ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ। ਤਾਂ ਗੁਰੂ ਜੀ ਨੇ ਰਾਜੇ ਨੂੰ ਨਾਲ ਲਿਆ, 3 ਕਿਲੋਮੀਟਰ ਦੂਰ ਜੰਗਲ ਦੇ ਵਿੱਚ ਇੱਕ ਪੱਥਰ ਸੀਗਾ, ਰਾਜੇ ਨੂੰ ਉਹਨੂੰ ਚੱਕਣ ਵਾਸਤੇ ਕਿਹਾ। ਰਾਜੇ ਤੋਂ ਉਹ ਪੱਥਰ ਚੱਕਿਆ ਨਹੀਂ ਗਿਆ। ਫਿਰ ਗੁਰੂ ਜੀ ਨੇ ਆਪਣੇ ਸੱਜੇ ਪੈਰ ਦੇ ਨਾਲ ਉਸ ਪੱਥਰ ਨੂੰ ਸਾਈਡ ਤੇ ਕੀਤਾ ਤਾਂ ਗੰਗਾ ਪ੍ਰਗਟ ਹੋਈ। ਰਾਜਾ ਬਹੁਤ ਹੈਰਾਨ ਹੋਇਆ ਤੇ ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਤੂੰ ਜਿੱਧਰ ਵੀ ਜਾਏਗਾ ਗੰਗਾ ਤੇਰੇ ਪਿੱਛੇ ਪਿੱਛੇ ਆਏਗੀ, ਪਰ ਤੂੰ ਮੁੜ ਕੇ ਨਾ ਦੇਖੀ। ਪਰ ਪਤਾ ਨਹੀਂ ਕੀ ਰਾਜੇ ਦੇ ਮਨ 'ਚ ਆਇਆ, ਕਹਿੰਦੇ ਥੋੜਾ ਚੱਲਿਆ ਤੇ ਅੱਗੇ ਜਾ ਕੇ ਉਹਨੇ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਗੰਗਾ ਉੱਥੇ ਰੁਕ ਗਈ, ਲੋਪ ਹੋ ਗਈ। ਤੇ ਉਸ ਤੋਂ ਬਾਅਦ ਫਿਰ ਗੰਗਾ ਜਿਹੜੀ ਸੀ, ਕਹਿੰਦੇ ਜਿੱਦਾਂ ਜਿਸ ਪਾਸੇ ਨੂੰ ਉਹ ਗਿਆ ਸੀ ਉਲਟ ਵਹਿਣ ਲੱਗੀ। ਦੇਖ ਲਓ ਕਿੰਨੀ ਹੈਰਾਨੀਜਨਕ ਇਹ ਗੱਲ ਆ।
ਕਿੰਨਾ ਪਵਿੱਤਰ ਇਹ ਸਥਾਨ ਆ ਜਿਹਦੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਗੁਰੂ ਰਵਿਦਾਸ ਮਹਾਰਾਜ ਦੀਆਂ ਅੱਜ ਵੀ ਨਿਸ਼ਾਨੀਆਂ ਦੇਖ ਲਓ ਇਸ ਜਗ੍ਹਾ, ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ ਆ। ਹੁਣ ਅਸੀਂ ਤੁਹਾਨੂੰ ਉਹ ਸਰੋਵਰ ਦਿਖਾਲਦੇ ਹਾਂ ਜਿੱਥੇ ਸਾਰੇ ਆ ਕੇ ਹੱਥ ਮੂੰਹ ਤੇ ਇਸ਼ਨਾਨ ਕਰਦੇ ਆ। ਤੁਸੀਂ ਆ ਜੋ ਪੱਥਰ ਦੇਖ ਰਹੇ ਆ, ਤੁਹਾਨੂੰ ਇੱਥੇ ਜਗ੍ਹਾ ਜਗ੍ਹਾ ਘਰ ਬਣਾਏ ਦਿਖਾਈ ਦੇਣਗੇ ਪੱਥਰਾਂ ਦੇ, ਕਿਉਂਕਿ ਲੋਕ ਇੱਥੇ ਆ ਕੇ ਆਪਣੀਆਂ ਮੰਨਤਾਂ ਮੰਨਦੇ ਆ ਤੇ ਇੱਕ ਤਰ੍ਹਾਂ ਇਹ ਘਰ ਬਣਾਏ ਗਏ ਆ। ਕਿਸੇ ਨੇ ਦੇਖ ਲਓ ਤੁਸੀਂ ਵੱਡਾ ਬਣਾਇਆ ਇਸ ਤਰ੍ਹਾਂ, ਕਿਸੇ ਨੇ ਛੋਟਾ ਬਣਾਇਆ, ਜਿੱਦਾਂ ਜਿੱਦਾਂ ਕਿਸੇ ਦਾ ਸੁਪਨਾ ਆ ਤੇ ਇੱਥੇ ਆ ਕੇ ਇਸ ਤਰ੍ਹਾਂ ਦੇ ਪੱਥਰਾਂ ਦੇ ਘਰ ਬਣਾਉਂਦੇ ਆ। ਜਗ੍ਹਾ ਜਗ੍ਹਾ ਤੁਹਾਨੂੰ ਪੱਥਰਾਂ ਦੇ ਘਰ ਬਣਾਏ ਦਿਖਾਈ ਦੇਣਗੇ। ਕਹਿੰਦੇ ਇੱਥੇ ਆ ਕੇ ਹਰ ਕਿਸੇ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਆ ਘਰ ਬਣਾਉਣ ਦੀ। ਇੰਨੀ ਸ਼ਕਤੀਸ਼ਾਲੀ ਇਹ ਜਗ੍ਹਾ ਆ, ਲੋਕਾਂ ਦੀ ਸ਼ਰਧਾ ਵੀ ਬਹੁਤ ਆ। ਤੇ ਹੁਣ ਅਸੀਂ ਤੁਹਾਨੂੰ ਪਵਿੱਤਰ ਸਰੋਵਰ ਦੇ ਵੀ ਦਰਸ਼ਨ ਕਰਵਾਉਂਦੇ ਆ। ਉਸ ਸਰੋਵਰ ਤੋਂ ਪਾਣੀ ਇੱਧਰ ਲਿਆਂਦਾ ਗਿਆ ਆ ਤਾਂ ਇੱਥੇ ਸਾਰੇ ਇਸ਼ਨਾਨ ਕਰਦੇ ਆ, ਤੁਸੀਂ ਦੇਖ ਸਕਦੇ ਆ। ਸਾਹਮਣੇ ਵੀ ਲਿਖਿਆ ਹੋਇਆ ਚਰਨ ਗੰਗਾ ਛੂਹ, ਹਰ ਜਗ੍ਹਾ ਇਹੀ ਤੁਹਾਨੂੰ ਲਿਖਿਆ ਮਿਲੇਗਾ, ਕਿਉਂਕਿ ਗੁਰੂ ਜੀ ਦੇ ਚਰਨ ਛੂਏ ਸੀਗੇ ਉਸ ਵੇਲੇ ਗੰਗਾ ਜੀ ਦੇ ਨਾਲ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਤੁਸੀਂ ਦੇਖ ਸਕਦੇ ਆ ਤੇ ਹਨੇਰਾ ਹੋਣ ਵਾਲਾ ਆ ਥੋੜੇ ਟਾਈਮ ਤੱਕ ਤੇ ਅਸੀਂ ਵਾਪਸ ਵੀ ਪਹੁੰਚਣਾ ਆ। ਤੇ ਹੁਣ ਸਾਰੇ ਭਰਾ ਭੈਣਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।